ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ, ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਦੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ।
ਹਾਂਜੀ। ਹੂੰ ਹੂੰ ਹੂੰ
ਤੁਸੀਂ ਨੀਚੇ ਦਿਖਾਓ, ਵਾਈਟ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂ ਹੂੰ ਹਾਂਜੀ।
ਤੇ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ।
ਹੂੰ ਹਾਂਜੀ।
ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ ਬਾਰਾਂ ਵਜਾ ਦਾਂਗਾ।
ਹਾਂ ਹਾਂ ਹਾਂ
ਤੇ ਉਸ ਦੇ ਬਾਵਜੂਦ ਜਦੋਂ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ, ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ ਤੇ ਮੇਰੇ ਨਾਲ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ।
ਹਾਂਜੀ। ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾ। ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇਜ਼ ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਚਾਲੀ ਤੋਂ ਉੱਪਰ ਨਹੀਂ ਚੱਲਦੇ ਆ।
ਆਹ ਨਾਲ ਗੁੜੀਆ ਸੀਗੀ।
ਇਹਨਾਂ ਨੇ ਜ਼ੀਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ, ਜਿੱਥੇ ਇਹਨਾਂ ਦੀ ਸਪੀਡ ਅੱਸੀ ਨੱਬੇ ਤੋਂ ਘੱਟ ਨਹੀਂ ਹੁੰਦੀ ਹੈ।
ਨੂੰ ਹੋਰਨ ਮਾਰ ਰਿਹਾ ਬਹੁਤ ਦੇਰ ਦੀ, ਠੀਕ ਹੈ।
ਹਾਂਜੀ ਹਾਂਜੀ।
ਉਹ ਬੱਸ ਉੱਤੇ ਹੀ ਉਧਰ ਨੂੰ ਗੱਡੀ ਰੱਖ ਲਓ, ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ ਤੇ ਗੱਡੀ ਪੂਰੀ ਇੱਕਦਮ ਟੇਢੀ ਲਿਆਇਆ ਸੀ।
ਹਾਂਜੀ।
ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱ- ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ।
ਹਾਂਜੀ। ਹਾਂ
ਇੰਨੀ ਦਾੜੀ ਮੇਰੀ ਹੱਥ ਸ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਹੂੰ ਹੂੰ
ਨਹੀਂ, ਇਹ ਅਸੀਂ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ ਘਰੋਂ, ਮੈਂ ਤੇ ਮੇਰੀ ਬੇਟੀ ਹੀ ਸੀਗੇ ਜੀ।
ਅੱਛਾ ਅੱਛਾ ਜੀ। ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ, ਉਹਨੇ ਉਹਨੇ ਪਾੜੇ ਆ?
ਕੱਪੜੇ ਉਹਨਾਂ ਨੇ ਹੀ ਪਾੜਿਆ, ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ। ਇਹ ਬਈ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ, ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਆਦਤ ਜੀ ਹੋ ਗਈ ਹੈ।
ਇਹ ਦੋਨਾਂ ਨੇ ਦੋ- ਇਹ ਦੋਹੇ ਸੀਗੇ ਜੀ।
ਹਾਂ, ਇਹ ਦੋਨੇ ਹੀ ਸੀਗੇ ਜੀ, ਕਨੈਕਟਰ ਭਜਾਤਿਆ ਜੀ ਨੇ।
ਔਰ ਇਹਨੇ ਕੰਡਕਟਰ ਭਜਾਤਾ ਜੀ, ਕੰਡਕਟਰ ਭਜਾਤਾ। ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕੰਡਕਟਰ ਦਾ ਨਾਮ ਲਿਆ। ਇਹਨੇ ਕਿਹਾ ਨਾ ਮੈਨੂੰ ਕੰਡਕਟਰ ਦਾ ਨਾਮ ਪਤਾ, ਨਾ ਉਹਦਾ ਮੋਬਾਈਲ ਨੰਬਰ, ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲੁਕੋਤਾ। ਇਹ ਕਹਿੰਦਾ ਮੇਰੇ ਕੋਲ ਮੇਰਾ ਫੋਨ ਨਹੀਂ ਹੈਗਾ।
ਤੇਰਾ ਨਾਂ ਕੀ ਆ?
मेरा अमित है जी।
ਅਮਿਤ।
हाँ जी।
ਕੀ ਗੱਲ, ਅ, ਬੰਦੇ ਮਾਰਨੇ ਆ, ਚੜਾਉਣੇ ਬੰਦੇ?
भाई भाई जी,
ਹਾਂ
मैं बंदे नहीं मारता यार।
ਹਾਂ ਫੇਰ ਤੇ ਚੜਾ ਰਿਹਾ ਸੀ, ਉਹਨੂੰ ਕਹਿ ਰਿਹਾ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ? ਤੇਰਾ ਕੀ ਹੱਕ ਬਣਦਾ? ਸੜਕ ਤੇਰੀ ਬ- ਡੈਡੀ ਦੀ ਹੈ? ਸੜਕ ਕਿਹਦੀ ਆ? ਸਾਂਝੀ ਨਹੀਂ ਸੜਕ?
बाबू जी, मेरी मेरी गलती होगी।
ਸੜਕ ਕੌਣ, ਤੂੰ ਕੱਲਾ ਯੂਜ਼ ਕਰ ਰਹੇਗਾ ਇੱਥੇ?
नहीं, मैं नहीं यूज।
ਤੇ ਫਿਰ ਇਹ ਮਾਰਨ ਦਾ ਠੇਕਾ ਲਿਆ ਤੂੰ? ਤੈਨੂੰ ਹੱਕ ਕਿਹਨੇ ਦੇ ਦਿੱਤਾ ਮਾਰਨ ਦਾ? ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ? ਤੂੰ ਦਾੜੀ ਪੱਟੀ ਆ ਉਹਦੀ, ਪ- ਕੱਪੜੇ ਪਾੜੇ, ਨਾਲ ਬੇਟੀ ਸੀ ਉਹਦੇ।
मैंने मैंने नहीं फाड़ी जी, कनेक्टर
ਹੈਂ?
ਕਿਸਨੇ ਫਾੜੀ ਹੈ ਫਿਰ?
ने फाड़ी है।
ਕਿਹਨੇ ਫਾੜੀ ਹੈ?
ਸਾਰੇ ਜਿਹੜੇ ਵਿੱਚ ਤੇਰੇ ਯਾਤਰੀ, ਜਿਹੜੇ ਪੈਸੇਂਜਰਸ ਬੈਠੇ ਸੀ, ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ। ਤੁਸੀਂ ਦੋਨੋਂ ਪਏ ਹੋ ਮਾਰਨ ਉਹਨਾਂ ਨੂੰ, ਪਿਓ ਧੀ ਨੂੰ।
भाई जी।
ਨੇ ਹੁਣ ਹੁਣ ਮੈਂ ਤੂੰ ਉਦੋਂ ਕਹਿਣ ਡਿਆ ਕਿ ਹਾਂ, ਕਹਿੰਦੇ ਬਾੜੇ ਨੂੰ ਗੱਡੀ 'ਚ ਬਿਠਾ ਇਹਨੂੰ। ਤੂੰ ਉਹਨੂੰ ਕਹਿ ਰਿਹਾ ਗੱਡੀ 'ਚ ਬਿਠਾ।
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ, ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਦੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ।
ਹਾਂਜੀ। ਹੂੰ ਹੂੰ ਹੂੰ
ਤੁਸੀਂ ਨੀਚੇ ਦਿਖਾਓ, ਵਾਈਟ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂ ਹੂੰ ਹਾਂਜੀ।
ਤੇ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ।
ਹੂੰ ਹਾਂਜੀ।
ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ ਬਾਰਾਂ ਵਜਾ ਦਾਂਗਾ।
ਹਾਂ ਹਾਂ ਹਾਂ
ਤੇ ਉਸ ਦੇ ਬਾਵਜੂਦ ਜਦੋਂ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ, ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ।
ਹਾਂਜੀ।
ਤੇ ਮੇਰੇ ਨਾਲ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ।
ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਣ। ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇਜ਼ ਨੇ ਗੁ- ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀ- ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਚਾਲੀ ਤੋਂ ਉੱਪਰ ਨਹੀਂ ਚੱਲਦੇ ਆ।
ਆਹ ਨਾਲ ਗੁੜੀਆ ਸੀਗੀ।
ਇਹਨਾਂ ਨੇ ਜ਼ੀਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ, ਜਿੱਥੇ ਇਹਨਾਂ ਦੀ ਸਪੀਡ ਅੱਸੀ ਨੱਬੇ ਤੋਂ ਘੱਟ ਨਹੀਂ ਹੁੰਦੀ ਹੈ।
ਉਹਨੂੰ ਹੋਰਨ ਮਾਰ ਰਿਹਾ ਬਹੁਤ ਦੇਰ ਦੀ, ਠੀਕ ਹੈ।
ਹਾਂਜੀ ਹਾਂਜੀ।
ਉਹ ਬੱਸ ਉੱਤੇ ਹੀ ਉਧਰ ਨੂੰ ਗੱਡੀ ਰੱਖ ਲਓ, ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ ਤੇ ਗੱਡੀ ਪੂਰੀ ਇੱਕਦਮ ਟੇਢੀ ਲਿਆਇਆ ਸੀ।
ਹਾਂਜੀ।
ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱ- ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ।
ਹਾਂਜੀ। ਹਾਂ
ਇੰਨੀ ਦਾੜੀ ਮੇਰੀ ਹੱਥ ਸ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਹੂੰ ਹੂੰ
ਨਹੀਂ, ਇਹ ਅਸੀਂ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ ਘਰੋਂ, ਮੈਂ ਤੇ ਮੇਰੀ ਬੇਟੀ ਹੀ ਸੀਗੇ ਜੀ।
ਅੱਛਾ ਅੱਛਾ ਜੀ। ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ, ਉਹਨੇ ਉਹਨੇ ਪਾੜੇ ਆ?
ਕੱਪੜੇ ਉਹਨਾਂ ਨੇ ਪਾੜਿਆ, ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ। ਇਹ ਭਈ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ, ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਆਦਤ ਜੀ ਹੋ ਗਈ ਹੈ।
ਇਹ ਦੋਨਾਂ ਨੇ ਦੋ- ਇਹ ਦੋਹੇ ਸੀਗੇ ਜੀ।
ਹਾਂਜੀ, ਔਰ ਇਹਨੇ ਕੰਡਕਟਰ ਭਜਾਤਾ ਜੀ, ਕੰਡਕਟਰ ਭਜਾਤਾ।
ਹਾਂ, ਇਹ ਦੋਨੇ ਹੀ ਸੀਗੇ ਜੀ। ਕਨੈਕਟਰ ਭਜਾਤਿਆ ਜੀ ਨੇ।
ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕੰਡਕਟਰ ਦਾ ਨਾਮ ਲਿਆ। ਇਹਨੇ ਕਿਹਾ ਨਾ ਮੈਨੂੰ ਕੰਡਕਟਰ ਦਾ ਨਾਮ ਪਤਾ, ਨਾ ਉਹਦਾ ਮੋਬਾਈਲ ਨੰਬਰ, ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲੁਕੋਤਾ। ਇਹ ਕਹਿੰਦਾ ਮੇਰੇ ਕੋਲ ਮੇਰਾ ਫੋਨ ਨਹੀਂ ਹੈਗਾ।
ਤੇਰਾ ਨਾਂ ਕੀ ਆ?
ਮੇਰਾ ਅਮਿਤ ਹੈ ਜੀ।
ਅਮਿਤ, ਕੀ ਗੱਲ, ਅ, ਬੰਦੇ ਮਾਰਨੇ ਆ, ਚੜਾਉਣੇ ਬੰਦੇ ਤੂੰ?
हाँ जी। भाई भाई जी,
ਹਾਂ
मैं बंदे नहीं मारता यार।
ਹਾਂ, ਫੇਰ ਤੇ ਚੜਾ ਰਿਹਾ ਸੀ, ਉਹਨੂੰ ਕਹਿ ਰਿਹਾ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ? ਤੇਰਾ ਕੀ ਹੱਕ ਬਣਦਾ? ਸੜਕ ਤੇਰੀ ਬ- ਡੈਡੀ ਦੀ ਹੈ, ਸੜਕ ਕਿਹਦੀ ਆ? ਸਾਂਝੀ ਨਹੀਂ ਸੜਕ?
बाबू जी, मेरी मेरी गलती हो गई।
ਸੜਕ ਕੌਣ ਤੂੰ ਕੱਲਾ ਯੂਜ਼ ਕਰ ਰਹੇਗਾ ਇੱਥੇ?
नहीं, मैं नहीं यूज।
ਤੇ ਫਿਰ ਇਹ ਮਾਰਨ ਦਾ ਠੇਕਾ ਲਿਆ ਤੂੰ? ਤੈਨੂੰ ਹੱਕ ਕਿਹਨੇ ਦੇ ਦਿੱਤਾ ਮਾਰਨ ਦਾ? ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ? ਤੂੰ ਦਾੜੀ ਪੱਟੀ ਆ ਉਹਦੀ, ਪ- ਕੱਪੜੇ ਪਾੜੇ ਨਾਲ ਬੇਟੀ ਸੀ ਉਹਦੇ।
मैंने मैंने नहीं फाड़ी जी, कनेक्टर
ਹੈਂ?
ਕਿਸਨੇ ਫਾੜੀ ਹੈ ਫਿਰ?
ने फाड़ी है।
ਸਾਰੇ ਜਿਹੜੇ ਵਿੱਚ ਤੇਰੇ ਯਾਤਰੀ, ਜਿਹੜੇ ਪੈਸੇਂਜਰਸ ਬੈਠੇ ਸੀ, ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ।
ਕਿਹਨੇ ਫਾੜੀ ਹੈ?
ਤੁਸੀਂ ਦੋਨੋਂ ਪਏ ਹੋ ਮਾਰਨ ਉਹਨਾਂ ਨੂੰ, ਪਿਓ ਧੀ ਨੂੰ।
भाई जी,
ਨੇ ਹੁਣ ਹੁਣ ਮੈਂ ਤੂੰ ਉਦੋਂ ਕਹਿਣ ਡਿਆ ਕਿ ਹਾਂ, ਕਹਿੰਦੇ ਬਾੜੇ ਨੂੰ ਗੱਡੀ 'ਚ ਬਿਠਾ ਇਹਨੂੰ। ਤੂੰ ਉਹਨੂੰ ਕਹਿ ਰਿਹਾ ਗੱਡੀ 'ਚ ਬਿਠਾ।